ਛੇ ਜੱਫੇ ਲਾ ਕੇ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਬਣਨ ਦਾ ਮਾਣ ਹਾਸਲ ਕੀਤਾ ਹੈ। ਜੰਬੋ ਪੰਜ ਗਰਾਈ ਤੇ ਵਿੱਕੀ ਹਰੀਕੇ ਕਹਿੰਦੇ ਅੱਜ ਦੇ ਟੂਰਨਾਮੈਂਟ ਦੇ ਬੈਸਟ ਪਲੇਅਰ, ਫੋਰ ਟਰੈਕਟਰਾਂ ਦੇ ਜੇਤੂ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਸਰਪੰਚ ਸਾਹਿਬ ਤੇ ਉਹਨਾਂ ਦੀ ਗ੍ਰਾਮ ਪੰਚਾਇਤ ਤੇ ਬਾਬਾ ਹਰੀ ਰਾਮ ਜੀ ਜਾਣ ਨਾ ਇਨਾਮ ਵੰਡ ਕੇ ਜਾਣ। ਬਹੁਤ ਮਿਹਰਬਾਨੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ ਤਾਂ ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਬਾਈ ਜੀ, ਹੈਪੀ ਮਾਲੇ ਨੇ ਸਟੰਟ ਕਰਨਾ ਹੈ, ਉਹ ਥੋੜਾ ਸਾਈਡ ਤੇ ਹੋ ਜਾਓ। ਪਹਿਲਾਂ ਨਾਮ ਲੈ ਵੀ ਗੋਲੂ, ਮੁਬਾਰਕਬਾਦ ਹੈ ਨੌਜਵਾਨ, ਚਿੱਤ ਖੁਸ਼ ਕਰ ਦਿੱਤਾ ਹੈ ਵਿੱਕੀ ਹਰੀਕੇ ਵਾਲੇ ਨੇ ਤੇ ਨੌਜਵਾਨ ਗੋਲੂ ਪੰਜ ਵਾਲੇ ਨੇ।
ਹੈਪੀ ਮਾਲੇ ਦਾ ਸਟੰਟ ਹੋਣ ਜਾ ਰਿਹਾ।
ਆ ਲੈ ਲਓ ਜੀ, ਮਾਈਕ ਲੈ ਲਓ।
ਹੈਪੀ ਮਾਲੇ ਵਾਲੇ ਦਾ ਸਟੰਟ ਹੋਣ ਜਾ ਰਿਹਾ। ਬਸ ਬਈ ਇਦੂ ਕਿਹੜਾ ਤਾਂ ਨਹੀਂ। ਬਾਬਾ ਮਾਈਕ ਫੜ ਲੈ ਇਧਰੋਂ ਹੂਟਰ ਕੋਲੋਂ।
ਹੈਲੋ ਹੈਲੋ, ਆ ਜਾਓ। ਤਿੰਨ ਸੌ ਪੈਂਹਠ ਤੇ ਤੁਹਾਨੂੰ ਜਾਣਕਾਰੀ ਸਾਰੇ ਲੋਕਾਂ ਦੇ ਰੂਬਰੂ ਕਰਵਾ ਦਈਏ ਇੱਕ ਮਿੰਟ ਦੇ ਲਈ। ਵਿੱਕੀ ਇੱਧਰ ਨੂੰ ਆਈ ਮੇਰਾ ਵੀਰ ਬਣ ਕੇ, ਗੋਲੂ ਵੀ ਆ ਜਾ ਗੋਲੂ ਨੌਜਵਾਨਾਂ। ਲੈ ਵੀ ਮਿੱਤਰੋ, ਤੁਸੀਂ ਥੋੜਾ ਪਿੱਛੇ ਨੂੰ ਹਟ ਜਾਓ, ਆਪਾਂ ਤਿੰਨ ਸੌ ਪੈਂਹਠ ਤੇ ਇਹਨਾਂ ਦੀ ਉਹ ਲੋਕ ਵੀ ਜਿਹੜੇ ਸਵੇਰ ਤੋਂ ਵੇਟ ਕਰ ਰਹੇ ਸੀ ਵੀ ਕੌਣ ਜਿੱਤੂ, ਇੱਧਰਲੀ ਸਾਈਡ ਆ ਵਿੱਕੀ। ਅੱਜ ਨੌਜਵਾਨ ਹੈ ਬਾਈ, ਦੋ ਮਿੰਟ ਪਲੀਜ਼ ਮਾੜਾ ਉਧਰ ਕਰ। ਅੱਜ ਕੀ ਮਹਿਸੂਸ ਹੋ ਰਿਹਾ, ਇੱਥੋਂ ਮਾਲੇ ਦੇ ਵਿੱਚੋਂ ਟਰੈਕਟਰ ਜਿੱਤਿਆ ਹੈ ਤੇ ਕੀ ਆਪਣੇ ਜਿਹੜੇ ਫੈਨ ਆ ਉਹਨਾਂ ਨੂੰ ਸੁਨੇਹਾ ਤੇ ਕੀ ਮਹਿਸੂਸ ਕਰ ਰਿਹਾ, ਦਿਲ ਕੀ ਕਹਿ ਰਿਹਾ?
ਵਾਹਿਗੁਰੂ ਦੀ ਕਿਰਪਾ ਜੀ, ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਦਾ ਜਿਹਨੇ ਅੱਜ ਬੈਸਟ ਕਢਾਇਆ। ਬਾਕੀ ਸਾਰਿਆਂ ਦਾ ਧੰਨਵਾਦ ਜਿਹਨਾਂ ਦੀਆਂ ਦੁਆਵਾਂ ਨਾਲ ਸੀਗਾ ਬਸ ਜੀ।
ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ। ਆ ਵੀ ਗੋਲੂ, ਗੋਲੂ ਥੋੜਾ ਇਮੋਸ਼ਨਲ ਵੀ ਹੋ ਰਿਹਾ, ਮੈਂ ਦੇਖਿਆ ਸੀ ਥੋੜਾ ਰੋ ਵੀ ਰਿਹਾ ਸੀ ਕਿਉਂਕਿ ਖੁਸ਼ੀ ਹੈ, ਵੱਡਾ ਪ੍ਰਾਈਜ਼ ਜਿੱਤਿਆ। ਲੈ ਵੀ ਗੋਲੂ, ਕੀ ਕਹਿਣਾ ਚਾਹੁੰਦਾ ਆਪਣੇ ਫੈਨਸ ਦੇ ਲਈ?
ਬਹੁਤ ਬਹੁਤ ਵਧੀਆ ਗੱਲ ਆ, ਮੈਂ ਪਹਿਲੀ ਵਾਰ ਏਡੀ ਵੱਡੀ ਚੀਜ਼ ਜਿੱਤਿਆ। ਪਹਿਲਾਂ ਮੋਟਰਸਾਈਕਲ ਜਿੱਤਿਆ ਸੀ, ਮੈਨੂੰ ਬਹੁਤ ਖੁਸ਼ੀ ਅੱਜ ਟਰੈਕਟਰ ਜਿੱਤੇ ਦੀ।
ਤਾੜੀਆਂ ਮਾਰ ਦਿਓ ਦੋਨਾਂ ਨੌਜਵਾਨਾਂ ਦੇ ਲਈ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਤੇ ਬਾਜਾ ਇਹ ਤੇਰੇ ਸਿਰ ਸਿਹਰਾ ਵੱਜਦਾ ਇਹਨਾਂ ਦੋਨੋਂ ਨੌਜਵਾਨਾਂ ਦਾ, ਵਿੱਕੀ ਹਰੀਕੇ ਵਾਲਾ ਤੇ ਕਹਿੰਦੇ ਗੋਲੂ, ਇਹ ਬਾਜੇ ਨੇ ਤਰਾਸ਼ੇ ਹੈ ਤੇ ਅੱਜ ਬਾਜੇ ਦਾ ਵੀ ਓਡਾ ਹੀ ਨਾਂ ਹੈ ਜਿਹੜਾ ਇਹਨਾਂ ਨੌਜਵਾਨਾਂ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਮਾਈਕ ਲੈ ਲਿਓ ਜੀ।
ਹੈਲੋ ਹੈਲੋ
ਹੈਲੋ ਹੈਲੋ,
ਕੋਈ ਡਿਸਕਵਰ ਮੋਟਰਸਾਈਕਲ ਲੈ ਗਿਆ ਜੀ।
ਆ ਕੋਡਲੈਸ ਮਾਈਕ ਸੀ ਇੱਕ ਇੱਥੇ ਪ੍ਰਬੰਧਕ ਕੋਲੇ।
ਬਾਈ ਬਣ ਕੇ ਕਹਿੰਦੇ ਦੇ ਦਿਓ ਸਾਡਾ ਮੋਟਰਸਾਈਕਲ ਜਿਹੜਾ ਕੋਈ ਲੈ ਗਿਆ।
ਹੈਲੋ ਹੈਲੋ,
ਹੈਲੋ,
ਮੈਂ ਆਵਾਜ਼ ਦੇਣਾ ਬਾਈ, ਜਿਹਦੇ ਕੋਲ ਮਾਈਕ ਫੜਾ ਕੇ ਜਾਓ। ਹੈਲੋ, ਉਹ ਬਾਈ ਜੀ, ਜਿਹਦੇ ਕੋਲ ਕੋਰਡਲੈਸ ਮਾਈਕ ਆ, ਇੱਥੇ ਸਾਊਂਡ ਕੋਲੇ ਪਹੁੰਚਾ ਦਿਓ। ਜਾਂ ਐਂਟਰੀਆਂ ਕੱਢਦੇ ਸੀ ਜਾਂ ਜਿਹੜੇ ਉਧਰ ਜਿੱਧਰ ਪਲੇਅਰ ਖੜਦੇ ਸੀ।
ਗੱਬਰ ਆ ਗਿਆ ਤੂੰ, ਮੈਂ ਆ ਗਿਆ, ਤੂੰ ਆ ਜਾ। ਹਾਂ, ਹੈਲੋ, ਲੈ ਲਓ, ਲੈ ਲਾ। ਹੈਲੋ, ਹਾਂਜੀ, ਕਿਹਨੇ ਲੈਣਾ ਮੈਕ? ਮੈਕ ਲੈ ਸਕਦਾ।
ਬਾਜੇ ਸੋਨੇ ਸੋਨਾ ਬਾਂਦਰ ਡੋੜ, ਇੱਧਰ ਕੈਮਰੇ ਵੱਲ। ਕੈਮਰਾ ਕਿੱਥੇ ਆ kabaddi ਤਿੰਨ ਸੌ ਪੈਂਹਠ ਦਾ? ਹਾਂ, thank you. ਇਹਨਾਂ ਨੂੰ ਵੀ ਚਕਾਈ। ਗੋਲੂ ਉੱਪਰ ਖੜਾ ਹੋ ਜਾ। ਹੁਣ ਕਿੱਦਾਂ ਹੋ ਜਾ ਤੂੰ ਕਹਿ।
ਗੋਲੂ ਉੱਪਰ ਨੂੰ ਹੋ ਜਾ, ਵਿੱਕੀ ਤੂੰ ਵੀ ਤਾਂ ਨੂੰ ਉੱਪਰ ਨੂੰ ਹੋ ਜਾ। ਇਹ ਪਤਾ ਨਹੀਂ ਲੱਗਦਾ ਜਿਵੇਂ ਵੀ ਬੈਸਟ ਕੌਣ ਆ। ਵੀਰ ਜੀ ਇੱਕ ਮਿੰਟ ਖੜਾ ਲਾ ਬਾਜੇ, ਇਹ ਫੋਟੋ ਯਾਦਗਾਰੀ ਹੈ, ਪਲੀਜ਼ ਤਾਂ ਨੂੰ ਹੋ ਜਾਓ ਉੱਪਰ ਨੂੰ। ਗਰਾਊਂਡ ਨਹੀਂ ਕਿਸੇ ਨੇ ਕਲੀਅਰ ਕਰਨਾ, ਮੈਨੂੰ ਲੱਗਦਾ ਵੀ ਕਲੀਅਰ ਕਰ ਦਿਓ ਜੇ ਹੈਪੀ ਮਾਲੇ ਦੇ ਸਟੰਟ ਦੇਖਣੇ ਆ। ਕਿਹੜੀਆਂ ਆ ਉੱਪਰਲੀਆਂ ਲਾਈਟਾਂ ਬੰਦ ਕਰ ਦਿਓ ਜਿਹੜੀਆਂ ਇਹਦੇ ਤੇ ਲੱਗੀਆਂ ਛਤਰੀ ਦੇ। ਵਿੱਕੀ ਤੂੰ ਇੱਥੇ ਖੜਾ ਹੋਇਆ ਥੋੜਾ। ਵੀਰੇ ਫੋਟੋ ਨਹੀਂ ਆ ਰਹੀ, ਪਲੀਜ਼ ਆ ਲਾਈਟਾਂ ਬੰਦ ਕਰ ਦਿਓ ਜਿਹੜੀਆਂ ਸੰਤਰੀ ਦੀਆਂ ਲਾਈਟਾਂ ਆਪਣੀਆਂ।
ਹੈਲੋ,
ਕਰ ਲੈ ਏਦਾਂ ਹੀ।
ਡਿਸਕਵਰ ਮੋਟਰਸਾਈਕਲ ਲੈ ਗਿਆ ਕੋਈ ਵੀਰ ਭਰਾ, ਜਾਂ ਭੁਲੇਖੇ ਨਾਲ ਗਿਆ ਜਾਂ ਕੁਛ ਨਾਲ ਗਿਆ। ਬਾਈ ਆ ਮੇਰੇ ਕੋਲੇ ਖੜੇ ਵੀਰ, ਡਿਸਕਵਰ ਮੋਟਰਸਾਈਕਲ ਲੈ ਗਿਆ ਕੋਈ।
ਹੁਣ ਕਰੋ ਜੀ। ਬਾਬਾ ਹਰੀ ਰਾਮ ਜੀ ਉਹ ਵੀ ਆ ਜਾਣ। ਬਾਬਾ ਹਰੀ ਰਾਮ ਜੀ, ਰਾਜੂ ਜੀ ਦੀ ਡਿਊਟੀ ਹੁੰਦੀ ਹੈ ਜੀ ਰਾਤ ਨੂੰ, ਉਹਨੂੰ ਸ਼ਿੰਦਰ ਸਿੰਘ ਬੁਲਾ ਰਿਹਾ ਸਟੇਜ ਦੇ ਸਾਹਮਣੇ।
ਉਹ ਮੈਚ ਮੂਚ ਦੇਖਦਾ ਹੋਣਾ ਜੀ, ਮੈਚ ਮੂਚ ਦੇਖਦਾ ਹੋਣਾ। ਬਾਬਾ ਜੀ, ਆ ਸਾਊਂਡ ਮਾਈਕ ਲੈ ਲਓ ਆਪਦਾ। ਗੱਬਰ ਬਾਬਾ।
ਹੈਲੋ, ਹਾਂਜੀ ਹਾਂਜੀ।
ਉਹ ਯਾਰ ਆਪਣਾ ਪਲਾਸ ਲੈ ਗਿਆ, ਉਹ ਉਹ ਪਾਣੀ ਕੱਢੀ ਜਾਂਦਾ ਇੱਥੇ ਚੱਕ ਕੇ, ਤੁਹਾਡੇ ਕੋਲੋਂ ਹੀ ਲੈ ਗਿਆ ਯਾਰ। ਉਹ ਛੋ- ਬਾਈ ਆ ਇੱਥੋਂ ਇੱਕ, ਉਹ ਟਾਇਰਾਂ 'ਚ ਪਾਣੀ ਕੱਢੀ ਜਾਂਦੇ ਉਹਦੇ ਖੋਲ ਕੇ। ਹੈਪੀ ਮਾਲੇ ਦੇ ਆਵੇ ਜਾਂ ਫੜ ਕੇ ਲਿਆ ਉੱਤੇ ਅੱਗੇ ਜਾਓ।
ਪਤਾ ਨਹੀਂ ਲੱਗਣ ਦਾ ਕਿਹੜੇ ਟਾਈਮ ਲੈ ਗਿਆ। ਜਾ ਭੱਜ ਕੇ, ਜਾ ਭੱਜ ਕੇ।
ਸੈੱਲ ਕਰਦਾ ਸੈੱਲ।
ਚਾਰਾਂ ਤੇ ਟੇਪ ਕਰਦੀ ਕੱਟ ਕੇ।